ਫਿਲੌਰ ਦੇ ਨੂਰਮਹਿਲ ਮਾਰਗ ਤੇ ਇੱਕ ਆਟੋ ਅਤੇ ਟਰੈਕਟਰ ਟਰੈਲੀ ਵਿਚਕਾਰ ਹੋਈ ਜ਼ਬਰਦਸਤ ਟੱਕਰ ਵਿੱਚ 10 ਦੇ ਕਰੀਬ ਮਹਿਲਾਵਾਂ, ਬੱਚੇ ਅਤੇ ਪੁਰਸ਼ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਰਾਹਗੀਰਾਂ ਨੇ ਤੁਰੰਤ ਹੀ ਨਿੱਜੀ ਵਾਹਨਾਂ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ, ਜਿੱਥੇ ਕਿ ਡਾਕਟਰਾਂ ਨੇ ਤੁਰੰਤ ਹੀ ਜ਼ਖਮੀਆਂ ਦਾ ਮੁੱਢਲੀ ਸਹਾਇਤਾ ਦੇਣ ਉਪਰੰਤ ਹੋਰ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਹਾਦਸੇ ਦੌਰਾਨ ਆਟੋ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਇਸ ਮੌਕੇ ਆਟੋ ਚਾਲਕ ਨੇ ਦੱਸਿਆ ਕਿ ਉਹ ਸਾਰੇ ਲੁਧਿਆਣਾ ਦੇ ਵਸਨੀਕ ਨੇ ਅਤੇ ਉਹ ਇੱਕ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਜਾ ਰਹੇ ਸਨ ਕਿ ਫਿਲੌਰ ਦੇ ਨਜ਼ਦੀਕ ਇੱਕ ਟਰੈਕਟਰ ਟਰੈਲੀ ਦੇ ਚਾਲਕ ਨੇ ਅਚਾਨਕ ਹੀ ਟਰੈਕਟਰ ਟਰੈਲੀ ਆਟੋ ਵਾਲੀ ਸਾਈਡ ਘੁਮਾ ਦਿੱਤੀ, ਜਿਸ ਕਾਰਨ ਹਾਦਸਾ ਵਾਪਰ ਗਿਆ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਕਿਆ ਨਾਮ ਹੈ, ਕਿੱਥੋਂ ਆਏ ਸੀਗੇ, ਕਿੱਥੇ ਮੱਥਾ ਟੇਕਣ ਗਏ ਸੀਗੇ?
ਉੱਥੇ।
ਕੀ ਨਾਮ ਤੁਹਾਡਾ?
ਸ਼ਿਵ ਸ਼ੰਕਰ ਜੀ।
ਕਿੱਥੋਂ ਆਏ ਸੀਗੇ?
ਲੁਧਿਆਣਾ।
ਕਿੱਥੇ ਗਏ ਸੀਗੇ?
ਆਪਣਾ ਮੁਰਾਦੇ।
ਮਰਾਸ਼ਾ ਦੇ? ਮਰਾਸ਼ਾ ਦੇ। ਕਿੰਨੇ ਜਣੇ ਸੀਗੇ?
8-9 ਜਣੇ ਸੀਗੇ ਜੀ।
8-9 ਜੀ। ਕਾਹਤੇ ਸੀਗੇ?
ਆਟੋ।
ਆਟੋ ਤੇ ਸੀਗੇ। ਕੀ ਹੋਇਆ ਕੀ ਆ?
ਉਹ ਟਰਾਲੀ ਮੂਹਰੇ ਇੱਕਦਮ ਆ ਗਈ ਜੀ।
ਫਿਰ?
ਆਟੋ ਵਾਲਾ ਮੋੜਿਆ।
ਹਾਂ।
ਸਿੱਧੇ ਹੀ ਪਲਟ ਗਿਆ।
ਫਿਰ?
ਸਾਰਿਆਂ ਨੂੰ ਸੱਟਾਂ ਵੱਜ ਗਈ ਜੀ।
ਓਕੇ, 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 ਠੀਕ।
ਫਿਲੌਰ ਦੇ ਨੂਰਮਹਿਲ ਮਾਰਗ ਤੇ ਇੱਕ ਆਟੋ ਅਤੇ ਟਰੈਕਟਰ ਟਰੈਲੀ ਵਿਚਕਾਰ ਹੋਈ ਜ਼ਬਰਦਸਤ ਟੱਕਰ ਵਿੱਚ 10 ਦੇ ਕਰੀਬ ਮਹਿਲਾਵਾਂ, ਬੱਚੇ ਅਤੇ ਪੁਰਸ਼ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਰਾਹਗੀਰਾਂ ਨੇ ਤੁਰੰਤ ਹੀ ਨਿੱਜੀ ਵਾਹਨਾਂ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ, ਜਿੱਥੇ ਕਿ ਡਾਕਟਰਾਂ ਨੇ ਤੁਰੰਤ ਹੀ ਜ਼ਖਮੀਆਂ ਦਾ ਮੁੱਢਲੀ ਸਹਾਇਤਾ ਦੇਣ ਉਪਰੰਤ ਹੋਰ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਹਾਦਸੇ ਦੌਰਾਨ ਆਟੋ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਇਸ ਮੌਕੇ ਆਟੋ ਚਾਲਕ ਨੇ ਦੱਸਿਆ ਕਿ ਉਹ ਸਾਰੇ ਲੁਧਿਆਣਾ ਦੇ ਵਸਨੀਕ ਨੇ ਅਤੇ ਉਹ ਇੱਕ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਜਾ ਰਹੇ ਸਨ ਕਿ ਫਿਲੌਰ ਦੇ ਨਜ਼ਦੀਕ ਇੱਕ ਟਰੈਕਟਰ ਟਰੈਲੀ ਦੇ ਚਾਲਕ ਨੇ ਅਚਾਨਕ ਹੀ ਟਰੈਕਟਰ ਟਰੈਲੀ ਆਟੋ ਵਾਲੀ ਸਾਈਡ ਘੁਮਾ ਦਿੱਤੀ, ਜਿਸ ਕਾਰਨ ਹਾਦਸਾ ਵਾਪਰ ਗਿਆ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਕਿਆ ਨਾਮ ਹੈ, ਕਿੱਥੋਂ ਆਏ ਸੀਗੇ, ਕਿੱਥੇ ਮੱਥਾ ਟੇਕਣ ਗਏ ਸੀਗੇ?
ਉੱਥੇ।
ਕੀ ਨਾਮ ਤੁਹਾਡਾ?
ਸ਼ਿਵ ਸ਼ੰਕਰ ਜੀ।
ਕਿੱਥੋਂ ਆਏ ਸੀਗੇ?
ਲੁਧਿਆਣਾ।
ਕਿੱਥੇ ਗਏ ਸੀਗੇ?
ਆਪਣਾ ਮੁਰਾਦੇ।
ਮਰਾਸ਼ਾ ਦੇ? ਮਰਾਸ਼ਾ ਦੇ। ਕਿੰਨੇ ਜਣੇ ਸੀਗੇ?
8-9 ਜਣੇ ਸੀਗੇ ਜੀ।
8-9 ਜੀ। ਕਾਹਤੇ ਸੀਗੇ?
ਆਟੋ।
ਆਟੋ ਤੇ ਸੀਗੇ। ਕੀ ਹੋਇਆ ਕੀ ਆ?
ਉਹ ਟਰਾਲੀ ਮੂਹਰੇ ਇੱਕਦਮ ਆ ਗਈ ਜੀ।
ਫਿਰ?
ਆਟੋ ਵਾਲਾ ਮੋੜਿਆ।
ਹਾਂ।
ਸਿੱਧੇ ਹੀ ਪਲਟ ਗਿਆ।
ਫਿਰ?
ਸਾਰਿਆਂ ਨੂੰ ਸੱਟਾਂ ਵੱਜ ਗਈ ਜੀ।
ਓਕੇ, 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 ਠੀਕ।